ਬੇਲੀਓ, ਇਸ ਵਕਤ ਆਪਾਂ ਰਾਜਸਥਾਨ ਦੇ ਵਿੱਚ ਆ ਤੇ ਆਪਣੇ ਪੰਜਾਬੀ ਭਰਾ ਜਿਹੜਾ ਇੱਥੇ ਜੰਗਲ 'ਚ ਮੰਗਲ ਲਾਈ ਬੈਠੇ ਆ। ਪਿੱਛੇ ਤੁਸੀਂ ਰੌਣਕ ਦੇਖ ਸਕਦੇ ਹੋ, ਖੇਤੀਬਾੜੀ ਕਰਦੇ ਆ ਬਾਈ ਵਰਗੇ ਤੇ ਬਹੁਤ ਮਿਲਨਸਾਰ ਜਿਹੜੇ ਆਪਣੇ ਭਰਾ ਤੇ ਬਾਈ ਪ੍ਰਭ ਆਪਣੇ ਨਾਲ। ਬਾਈ ਪ੍ਰਭ ਤੋਂ ਸਾਰੀ ਜਾਣਕਾਰੀ ਲੈ ਕੇ ਦਿੰਦੇ ਆ ਇੱਥੋਂ ਦੇ ਜਿਹੜੀ ਜ਼ਮੀਨ ਬਾਰੇ, ਕਿੱਦਾਂ ਦਾ ਮਾਹੌਲ ਆ ਇੱਥੇ, ਸਾਰੀ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਹਿਵਾਂ ਸਿਹਤਾਂ ਬਾਈ?
ਜੀ ਆਇਆਂ ਨੂੰ ਬਾਈ ਜੀ।
ਸਭ ਤੋਂ ਪਹਿਲਾਂ ਤਾਂ ਬਾਈ ਆਪਾਂ ਕਿਹੜੀ ਜਗ੍ਹਾ ਤੇ ਖੜੇ ਆ ਪ੍ਰਭ ਇੱਥੇ?
ਪਿੰਡ ਆਪਣਾ ਵੀਰੇ ਚਾਰ ਅਲਸੀ ਆ ਤੇ ਮੰਡੀ ਲੱਗਦੀ ਆਪਾਂ ਨੂੰ ਜੈਸਰ ਤੇ ਜ਼ਿਲ੍ਹਾ ਆਪਣਾ ਅਨੂਪਗੜ੍ਹ ਹੈ ਜੀ।
ਜੀ ਜੀ ਜੀ। ਤੇ ਪ੍ਰਭ ਬਾਈ, ਜੇ ਆਪਾਂ ਗੱਲ ਕਰੀਏ ਕਿੰਨਾ ਟਾਈਮ ਹੋ ਗਿਆ ਇੱਥੇ ਭਰਾ ਆਇਆਂ ਨੂੰ ਆਪਾਂ ਨੂੰ?
ਨੜਿਨਵੇਂ ਦੇ ਆਏ ਆ ਜੀ, ਪੱਚੀ ਸਾਲ ਹੋ ਗਏ।
ਉਨਾਨਵੇਂ ਚ, ਠੀਕ ਆ। ਆਪਾਂ ਦੇਖੀਏ ਬਾਈ ਕਿੰਨੀ ਜ਼ਮੀਨ ਆ ਇੱਥੇ ਆਪਣੇ?
ਵੀਹ ਕਿੱਲੇ ਜੀ ਆਪਣੇ ਕੋਲੇ।
ਵੀਹ ਕਿੱਲੇ। ਵੀਹ ਵਿੱਘੇ ਚ ਹੁੰਦੀ ਆ ਬਾਈ?
ਹਾਂ, ਵੀਹ ਵਿੱਘੇ। ਵਿੱਘਿਆਂ 'ਚ, ਵਿੱਘਿਆਂ 'ਚ।
ਵਿੱਘਿਆਂ ਚ।
ਹੂੰ।
ਤੇ ਇੱਕ ਵਿੱਘੇ ਦੇ ਵਿੱਚ ਹੁੰਦੀ ਆ ਪੰਜ ਕਨਾਲਾਂ ਬਾਈ?
ਪੰਜ ਪੰਜ ਕਨਾਲਾਂ ਜੀ।
ਪੰਜ ਕਨਾਲਾਂ। ਜੇ ਆਪਾਂ ਭਰਾ ਬਾਈ ਦੇਖੀਏ ਪਾਣੀ ਦਾ ਲੈਵਲ, ਕਿਉਂਕਿ ਅੱਜ ਕੱਲ ਰਾਜਸਥਾਨ ਵੀ ਇੱਕ ਪੰਜਾਬ ਹੀ ਬਣ ਚੁੱਕਿਆ ਨਾ, ਇੱਥੇ ਪਾਣੀ ਕਿੰਨਾ ਕੁ ਡੂੰਘਾ ਪਾਣੀ ਬਾਈ?
ਬਾਰਾਂ ਪੰਦਰਾਂ ਫੁੱਟ ਹੱਦ।
ਬਾਰਾਂ ਤੋਂ ਪੰਦਰਾਂ ਫੁੱਟ ਦੇ ਵਿੱਚ।
ਹਾਂ, ਟਿੱਬਿਆਂ ਵਾਲੇ ਪਾਸੇ ਜਾਵਾਂਗੇ ਥੋੜੇ ਜਿਹਾ ਤਾਂ ਉਧਰ ਥੋੜਾ ਲੈਵਲ ਡੂੰਘਾ ਹੋ ਜਾਂਦਾ।
ਪਾਣੀ ਖਾਰਾ ਕਿ ਮਿੱਠਾ ਪਾਣੀ?
ਜਮਾਂ ਮਿੱਠਾ ਪਾਣੀ ਬਈ, ਪਤਾ ਨਹੀਂ ਲੱਗਦਾ ਨਹਿਰ ਦਾ ਕਿ ਕਿਵੇਂ।
ਜੀ। ਤੇ ਹੁਣ ਜੇ ਆਪਾਂ ਦੇਖੀਏ ਬਈ ਇਸ ਵਕਤ ਫਿਰ ਕਿਹੜੀ ਕਿਹੜੀ ਫਸਲ ਲਾਈ ਆ?
ਹੁਣ ਜਿਹੜੀ ਮੌਕੇ ਤੇ ਫਸਲ ਚੱਲੀ ਜਾਂਦੀ ਆ ਤੇ ਕੋਟਨ ਦਿੱਤੀ ਆ ਬਾਈ, ਤੇ ਮੂੰਗ ਮੂੰਗ ਦੀ ਫਸਲ ਆ, ਮੂੰਗੀ ਤੇ ਗਵਾਰਾ।
ਜੀ ਜੀ।
ਹਾਂਜੀ।
ਤੇ ਜਿਵੇਂ ਬਾਈ ਆਪਾਂ ਅੱਜ ਇਧਰਲੇ ਪਾਸੇ ਵੀ ਦਿਖਾ ਦਿੰਦੇ ਆ ਮਾਹੌਲ, ਤੇ ਜ਼ਿਆਦਾਤਰ ਬਾਈ ਜਿਵੇਂ ਹਾੜੀ ਦੀ ਫਸਲ ਦੇ ਵਿੱਚ ਫਿਰ ਕਿਹੜੀਆਂ ਕਿਹੜੀਆਂ ਫਸਲਾਂ ਆ ਜਾਂਦੀਆਂ ਭਰਾ?
ਅਸੀਂ ਮੌਕੇ ਤੇ ਜਿਹੜੀ ਫਸਲ ਬੀਜਦੇ ਆ ਬਾਈ ਜ਼ਿਆਦਾ ਤਾਂ ਸਰੋਂ ਤੇ ਕਣਕ।
ਜੀ।
ਹਾਂ, ਸਰੋਂ ਤੇ ਕਣਕ ਜ਼ਿਆਦਾ ਹੁੰਦੀ ਹੈ ਬਾਈ।
ਤੇ ਠੇਕਾ ਕੀ ਰੇਟ ਰਹਿੰਦਾ ਬਾਈ ਇੱਥੇ?
ਪਿਛਲੇ ਬਾਈ ਪਿਛਲੇ ਸਾਲ ਤਾਂ ਵੀ ਪੈਂਤੀ ਕੁ ਹਜ਼ਾਰ ਦੇ ਨੇੜੇ ਤੇੜੇ ਆਪਣੀਆਂ ਠੇਕੇ ਚੜੀਆਂ ਸੀ ਜ਼ਮੀਨ।
ਵਿੱਘੇ ਦਾ?
ਹਾਂ,
ਤੇ ਜੇ ਬੈ ਦਾ ਰੇਟ ਦੇਖੀਏ ਬਾਈ?
ਪੰਦਰਾਂ ਕੁ ਲੱਖ ਰੁਪਏ ਜੀ, ਚੌਦਾਂ ਪੰਦਰਾਂ ਲੱਖ ਰੁਪਏ।
ਵਿੱਘੇ ਦਾ।
ਹਾਂਜੀ।
ਤੇ ਆਹ ਬਾਈ ਕੀ ਨਵਾਂ ਹੀ ਸਿਸਟਮ ਕਰੀ ਬੈਠੇ ਆ, ਦੋ ਕੰਮ ਕਰੀ ਬੈਠੇ ਆ, ਨਾਲ ਚੱਕੀ ਤੇ ਉਧਰ ਬੋਰ ਆ।
ਇਹ ਬਾਈ ਆਪਾਂ ਚੱਕੀ ਲਾਈ ਆ, ਪਿੰਡ ਆਪਣਾ ਦੋ ਕਿਲੋਮੀਟਰ ਦੂਰ ਆ, ਔਖਾ ਹੋ ਜਾਂਦਾ ਸੀ ਕੰਮ ਆਪਾਂ ਨੂੰ, ਤੇ ਇਸ ਕਰਕੇ ਆਪਾਂ ਘਰੇ ਹੀ ਚੱਕੀ ਲਾ ਲਈ।
ਜੀ
ਨਾਲੇ ਤਾਂ ਆਹ ਆਪਣਾ ਬੋਰ ਆ, ਦੋਵੇਂ ਚੜਾ ਕੇ ਪਟੇ ਤੇ ਇਧਰੋਂ ਪਾਣੀ ਚੱਲ ਜਾਂਦਾ, ਨਾਲੇ ਕਿਆਰਾ ਕੋਈ ਪੱਠੇ ਲਾ ਲਈਦੇ ਆ ਤੇ ਇਧਰੋਂ ਆਟਾ ਦਾਣਾ ਪੀਸ ਲਈਦਾ।
ਜੀ। ਉਧਰ ਪਾਣੀ ਲਾਈ ਜਾਂਦੇ ਫਸਲ ਨੂੰ ਤੇ ਇੱਧਰ ਆਟਾ ਦਾਣਾ। ਅੱਛਾ, ਤੇ ਇੱਧਰ ਆਟਾ ਦਾਣਾ। ਠੀਕ ਹੈ, ਠੀਕ ਹੈ। ਭਰਾ ਬਾਈ ਇੱਕ ਗੱਲ ਦੇਖੀ ਆ ਅਸੀਂ ਪਿੱਛੇ ਤੋਂ ਵੀ ਦੇਖਦੇ ਆਏ ਆ, ਜਿੰਨੇ ਵੀ ਆਪਣੇ ਕਿਸਾਨ ਭਰਾ ਖੇਤੀ ਕਰਦੇ ਆ, ਸੰਦ ਸੰਦੇੜਾ ਬਾਈ ਤਕਰੀਬਨ ਬਾਹਰ ਹੀ ਪਿਆ। ਕੀ ਚੱਕਰ ਆ ਵੀ ਇਮਾਨਦਾਰੀ ਆ ਕਿ ਮੰਨ ਲਓ ਵੀ?
ਕੁਛ ਤਾਂ ਵੀਰੇ ਇਮਾਨਦਾਰੀ ਆ, ਦੂਜੀ ਗੱਲ ਆਪਣੇ ਨਸ਼ਾ ਨੁਸ਼ਾ ਘੱਟ ਆ ਬਾਈ ਇੱਥੇ।
ਜੀ ਜੀ।
ਹਾਂ, ਨਸ਼ੇ ਦੇ ਕਰਕੇ, ਨਸ਼ੇ ਦੇ ਵਿੱਚ ਹੀ ਜਿੰਨਾ ਮੰਨ ਕੇ ਚੱਲੋ ਵੀ ਤੁਸੀਂ ਚੋਰੀ ਕਰਦਾ ਬੰਦਾ, ਠੀਕ ਆ, ਉਵੇਂ ਹੈ ਨਹੀਂ ਆਪਣੇ ਆ ਕੰਮ।
ਹੂੰ।
ਹੂੰ, ਇਮਾਨਦਾਰੀ ਜ਼ਿਆਦੇ ਆ ਤੇ ਬਹੁਤ ਲੋਕਾਂ ਦੇ ਸਾਰਾ ਸੰਦ ਸੰਦੋਏ ਬਾਹਰ ਹੀ ਖੜੇ ਆ, ਟੈਨਸ਼ਨ ਵਾਲੀ ਤਾਂ ਕੋਈ ਗੱਲ ਹੀ ਨਹੀਂ ਗੀ।
ਇਮਾਨਦਾਰੀ ਜ਼ਿਆਦੇ ਆ। ਹੂੰ। ਤੇ ਐਤਕੀ ਬਾਈ ਜੇ ਆਪਾਂ ਦੇਖੀਏ ਫਸਲਾਂ ਤੇ ਫਿਰ ਮੀਂਹ ਮੂੰਹ ਦਾ ਕਿਵੇਂ ਰਿਹਾ ਇੱਧਰ?
ਨੁਕਸਾਨ ਆ ਬਾਈ ਇਸ ਵਾਰ ਤਾਂ, ਗਵਾਰ ਦੀ ਫਸਲ ਤਾਂ ਤਾਂ ਮੂੰਗ ਦੀ ਫਸਲ ਬਿਲਕੁਲ ਖਰਾਬ ਹੋ ਗਈ ਬਾਈ।
ਜੀ।
ਹੂੰ, ਬਾਕੀ ਨਰਮਾ ਬਹੁਤ ਵਧੀਆ ਖੜਾ।
ਅੱਛਾ, ਨਰਮਾ ਠੀਕ ਆ।
ਹੂੰ, ਬਿਮਾਰੀ ਹੈ ਨਹੀਂ ਬਾਈ, ਨਾ ਗੁਲਾਬੀ ਸੁੰਡੀ ਵਾਲਾ ਥੋੜਾ ਰੌਲਾ ਜਿਹਾ ਚੱਲਦਾ ਸੀ ਪਿਛਲੇ ਸਾਲ, ਉਹ ਹੈ ਨਹੀਂ ਆਪਣੇ, ਨਾ ਪਿਛਲੇ ਸਾਲ ਵੀ ਹੈ ਨਹੀਂ ਸੀ, ਇੰਨਾ ਕੀ ਟੋਟਾ ਸੀ ਆਪਣੇ, ਜ਼ਿਆਦਾਤਰ ਨਹੀਂ, ਤੇ ਬਹੁਤ ਵਧੀਆ ਫਸਲ ਆਪਣੇ।
ਬਿਮਾਰੀ ਬਮੂਰੀ ਤੋਂ ਬਚਾਅ ਬਾਈ? ਜੀ। ਠੇਕੇ ਦੀ ਬਾਈ ਔਸਤ ਜੇ ਆਪਾਂ ਦੇਖੀਏ ਵੀ ਇੱਥੇ ਹੀ ਚੱਲੇ ਆਉਂਦੇ ਕਿ ਉਤਰਾਅ ਚੜ੍ਹਾਅ ਆਉਂਦਾ ਰਹਿੰਦਾ?
ਹੁਣ ਬਾਈ ਜੀ ਘਟਿਆ, ਹੁਣ ਵੀਹ ਕੁ ਹਜ਼ਾਰ ਪੱਚੀ ਹਜ਼ਾਰ ਦੇ ਵਿੱਚ ਵਿੱਚ ਆ, ਵੀਹ ਪੱਚੀ ਦੇ।
ਅੱਛਾ, ਵੀਹ ਤੋਂ ਪੱਚੀ ਹਜ਼ਾਰ ਰੁਪਇਆ।
ਹੂੰ, ਬਸ ਫਸਲਾਂ ਮੀਂਹ ਪਾਣੀ ਦਾ ਕਰਕੇ ਕੋਈ ਖਰਾਬ ਹੋਈਆਂ ਤੇ ਕੁਛ ਅਗਲਾ ਪਿਛਲੇ ਸਾਲ ਜਿਨ੍ਹਾਂ ਨੂੰ ਘਾਟਾ ਪਿਆ ਗੁਲਾਬੀ ਸੁੰਡੀ ਕਰਕੇ, ਉਹ ਹੁਣ ਠੇਕੇ ਵਾਲੇ ਪਾਸੇ ਨਹੀਂ ਭੱਜਦਾ, ਫਿਰ ਔਖਾ ਉਹਨਾਂ ਕੰਮ।
ਹੂੰ ਜੀ। ਤੇ ਜੇ ਆਪਾਂ ਬਈ ਆਪਣੇ ਬੈ ਪਿੱਛਾ ਦੇਖੀਏ ਬਈ, ਫਿਰ ਪੰਜਾਬ ਤੋਂ ਕਿਹੜੀ ਸਾਈਡ ਤੋਂ ਆਪਾਂ ਇੱਥੇ ਆ ਕੇ?
ਅੰਮ੍ਰਿਤਸਰ ਖਾਰੇ ਜ਼ਿਲ੍ਹੇ ਤੋਂ ਬਜ਼ੁਰਗ ਆਏ ਸੀਗੇ ਤੇ ਉੱਥੋਂ ਆ ਗਏ ਜੀ ਅਸੀਂ ਪੰਜਾਹ ਰੁਪਏ ਪਿੰਡ 'ਚ।
ਜੀ। ਅੱਛਾ
ਪੰਜਾਹ ਰੁਪਏ ਚੋਂ ਆਪਣੇ ਦਾਦੇ ਹੋਣੇ, ਦਾਦਾ ਜੀ ਹੋਣੇ ਉਹ ਸੀਗੇ, ਉੱਥੋਂ ਫਿਰ ਅਸੀਂ ਇੱਥੇ ਸੰਨ ਨੜਿਨਵੇਂ 'ਚ ਆ ਗਏ ਸੀਗੇ।
ਜੀ।
ਸੰਨ ਨੜਿਨਵੇਂ, ਪੱਚੀ ਸਾਲ ਹੋ ਗਏ ਜੀ ਸਾਨੂੰ ਆਇਆਂ ਨੂੰ।
ਹੁਣ ਫਿਰ ਪੰਜਾਬ ਕੱਢ ਕੇ ਆਉਣੇ ਕਿਹੜਾ?
ਪੰਜਾਬ ਵਾਧੂ ਰਿਸ਼ਤੇਦਾਰੀਆਂ, ਮੈਂ ਤਾਂ ਜਾਂਦਾ ਹੁੰਦਾ ਹੀ ਰਹਿੰਦਾ ਪੰਜਾਬ, ਹਰਿਆਣੇ ਆਸੇ ਪਾਸੇ ਜਾਂਦਾ ਹੀ ਰਹਿੰਦਾ।
ਠੀਕ ਹੈ। ਹੂੰ
ਹਾਂ, ਬਜ਼ੁਰਗ ਬਹੁਤ ਘੱਟ ਗਏ ਆ।
ਠੀਕ ਆ।
ਹੂੰ
ਸਾਡੇ ਤਾਂ ਬਈ ਜੇ ਆਪਾਂ ਪਸ਼ੂ ਦੇਖੀਏ ਪੰਜਾਬ ਦੇ ਵਿੱਚ ਉਜਾੜਾ ਬਹੁਤ ਆ ਬਈ, ਜਿਹੜਾ ਆਪਾਂ ਕਹੀਏ ਵੀ ਜਾਨਵਰਾਂ ਦਾ ਹਨਾ, ਇੱਥੇ ਕਿਵੇਂ ਬਚਾ ਕੇ?
ਰੋ ਹਾਂ, ਜਾਨਵਰਾਂ ਦਾ ਹੈਗਾ ਹੈ ਬਾਈ ਇੱਥੇ ਆਪਣੇ ਝਟਕਾ ਤਾਰ ਵਾਲਾ ਬਹੁਤ ਲੱਗਿਆ ਤੇ ਬਾਕੀ ਹੈ ਉਜਾੜਾ ਇੱਥੇ ਆਪਣੇ।
ਹੂੰ
ਹੂੰ, ਬਾਕੀ ਤਾਰਾਂ ਤੂਰਾਂ ਲਾ ਰੱਖੀਆਂ।
ਜ਼ਿਆਦਾਤਰ ਤਾਂ ਹੁਣ ਦੇਖੀਏ ਬਈ ਆਪਾਂ ਮੰਨ ਲਓ ਵੀ ਪੱਧਰ ਹੀ ਹੋਇਆ ਪਿਆ ਤਕਰੀਬਨ ਹਨਾ।
ਹਾਂ, ਪੱਧਰ ਹੀ ਹੈ ਜਮਾਂ ਪੱਧਰ ਜ਼ਮੀਨਾਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਜਿਹੜਾ ਬਰਾਨ ਏਰੀਆ ਤੋਂ ਤਾਂ ਅਲੱਗ ਹੀ ਰਹਿ ਗਿਆ ਆਪਣਾ ਪਾਣੀ ਨਹਿਰ ਦੇ ਪਾਣੀ ਵਾਲਾ।
ਹੂੰ ਤੇ ਪਾਣੀ ਦਾ ਲੈਵਲ ਕਿੰਨਾ ਦੱਸਿਆ ਸੀ ਬਈ? ਅੱਠ ਤੋਂ ਦਸ ਫੁੱਟ।
ਦਸ ਤੋਂ ਲੈ ਕੇ ਪੰਦਰਾਂ ਫੁੱਟ ਦੇ ਵਿੱਚ ਵਿੱਚ ਹੈ ਜ਼ਮੀਨਾਂ ਦੇ ਹਿਸਾਬ ਕਿਤਾਬ ਨਾਲ।
ਤੇ ਹੁਣ ਜਿਵੇਂ ਦੇਖੀਏ ਬਈ ਖੇਤੀ ਫਿਰ ਜ਼ਿਆਦਾ ਤੁਸੀਂ ਨਹਿਰੀ ਪਾਣੀ ਤੇ ਨਿਰਭਰ ਆ ਕੇ?
ਨਹਿਰੀ ਪਾਣੀ ਤੇ, ਨਹਿਰ ਨਹਿਰੀ ਪਾਣੀ ਤੇ ਆ ਬੋਰ ਛੱਡਿਆ ਨੂੰ ਤਾਂ ਮੈਨੂੰ ਲੱਗਦਾ ਡੂਢ ਸਾਲ ਹੀ ਹੋ ਗਿਆ, ਚਲਾਏ ਨਹੀਂ ਗਏ।
ਅੱਛਾ, ਚਲਾਏ ਨਹੀਂ ਉਹ ਤੋਂ ਬਾਅਦ। ਤੇ ਜੇ ਆਪਾਂ ਵਾਰੀ ਦੇਖੀਏ ਬਈ ਨਹਿਰੀ ਪਾਣੀ ਕਿੰਨੇ ਮਿੰਟਾਂ ਵਿੱਘੇ ਦੀ?
ਇਹ ਜੀ ਪੱਚੀ ਵਿੱਘਿਆਂ ਦੀ ਵਾਰੀ ਹੈਗੀ ਹੈ ਜੀ ਪੰਜ ਘੰਟੇ।
ਪੰਜ ਘੰਟੇ।
ਹਾਂ, ਪੰਦਰਾਂ ਸੋਲਾਂ ਕਿੱਲੇ ਥਾਂ ਲੱਗ ਜਾਂਦਾ, ਪੰਦਰਾਂ ਸੋਲਾਂ ਵਿੱਘੇ ਥਾਂ ਲੱਗ ਜਾਂਦਾ ਪੂਰਾ ਇੱਕ ਵਾਰੀ ਚ।
ਅੱਛਾ, ਇੱਕ ਵਾਰੀ 'ਚ।
ਅਗਲੇ ਵਾਰੀ ਚ ਕਈ ਵਾਰੀ ਪਾਣੀ ਵੱਧ ਜਾਂਦਾ ਆਪਣਾ।
ਜਿਵੇਂ ਪਿੱਛੇ ਬਈ ਗੰਗਾ ਨਗਰ ਵਾਲਾ ਦੇਖਦੇ ਸੀ, ਉਹ ਕਹਿੰਦੇ ਸੀ ਵੀ ਇੱਕ ਹਫ਼ਤਾ ਆਉਂਦੀ ਹੈ, ਇੱਕ ਹਫ਼ਤਾ ਬੰਦੀ ਰਹਿੰਦੀ ਆ। ਇੱਥੇ ਵੀ ਸੇਮ ਹੀ ਕੰਡੀਸ਼ਨ ਆ ਕਿ ਚੱਲਦਾ ਹੀ ਰਹਿੰਦਾ ਪਾਣੀ ਬਈ?
ਇਹ ਬਾਈ ਕਈ ਵਾਰ ਦੋ ਹਫ਼ਤੇ ਚੱਲਦੀ ਆ, ਦੋ ਹਫ਼ਤੇ ਚੱਲ ਕੇ ਤੇ ਮੰਨ ਕੇ ਚਲੋ ਤੁਸੀਂ ਜੇ ਮਹੀਨਾ ਵੀ ਬੰਦ ਰਹਿ ਗਈ ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਹੂੰ ਅੱਛਾ
ਦੋ ਦੋ ਵਾਰੀਆਂ ਜੀ ਵੱਟ ਕੱਢ ਦਿੰਦੇ, ਇੰਨਾ ਪਾਣੀ ਇੰਨਾ ਚੱਲ ਜਾਂਦਾ।
ਅੱਛਾ, ਦੋਵਾਂ 'ਚ ਫੁੱਲ ਹੋਏ। ਤੇ ਪਾਣੀ ਫਿਰ ਬਈ ਇੱਥੇ ਤੁਸੀਂ ਵੀ ਸਟੋਰ ਕਰਕੇ ਰੱਖਦੇ ਆ ਕਈ ਵਾਰੀ ਜਿਵੇਂ ਕੋਈ
ਨਹੀਂ ਆਪਣੇ ਲੋੜ ਹੀ ਨਹੀਂ ਬਾਈ, ਆਹ ਡੇਢ ਸਾਲ ਹੋ ਗਿਆ ਮੀਂਹ ਬਹੁਤ ਪੈਂਦੇ ਆ, ਸਟੋਰ ਵਾਲੀ ਤੇ ਕੋਈ ਦਿੱਕਤ ਨਹੀਂ।
ਲੋੜ ਹੀ ਨਹੀਂ ਪੈਂਦੀ? ਹੂੰ
ਬਾਕੀ ਅਸੀਂ ਹੁਣ ਗਾਂਹ ਡਿੱਗੀ ਬਣਾਵਾਂਗੇ, ਪਾਣੀ ਦੀ ਤਾਂ ਲੋੜ ਜ਼ਿਮੀਂਦਾਰ ਨੂੰ ਹਮੇਸ਼ਾ ਹੀ ਰਹਿੰਦੀ ਆ।
ਅੱਛਾ। ਹੂੰ ਸੋ ਦੋਸਤੋ ਦੱਸਿਓ ਬਾਈ ਦੀਆਂ ਗੱਲਾਂ ਬਾਤਾਂ ਕਿਵੇਂ ਲੱਗੀਆਂ। ਆਪਣਾ ਬਹੁਤ ਪਿਆਰਾ ਮਿੱਤਰ ਆ ਬਾਈ ਪ੍ਰਭ, ਤੇ ਜੇ ਕਿਸੇ ਵੀ ਆਪਣੇ ਭਰਾ ਨੇ ਆਉਣਾ ਵੀ ਹੋਵੇ ਤਾਂ ਤੁਸੀਂ ਬਾਈ ਹੋਰਾਂ ਨੂੰ ਮਿਲ ਸਕਦੇ ਆ ਨਾ। ਤੇ ਬਾਈ ਆਪਣੀ ਜਿਹੜੀ ਲੋਕੇਸ਼ਨ ਇੱਕ ਵਾਰੀ ਜ਼ਰੂਰ ਸਾਂਝੀ ਕਰਦੇ ਸਾਰੇ ਭਰਾਵਾਂ ਨਾਲ।
ਪਿੰਡ ਆਪਣਾ ਚਾਰਲਸੀ ਆ ਤੇ ਜ਼ਿਲ੍ਹਾ ਅਨੂਪਗੜ੍ਹ ਆ ਤੇ ਜੈਸਰ ਮੰਡੀ ਦੇ ਲਾਗੇ ਆ।
ਜੀ ਜੀ
ਹਾਂਜੀ, ਬੁੱਢਾ ਜੋੜ ਦੇ ਲਾਗੇ ਆ ਜਾਂਦੇ, ਕਈਆਂ ਨੂੰ ਨਹੀਂ ਪਤਾ ਲੱਗਦਾ।
ਜੀ। ਸੋ ਠੀਕ ਆ ਬਾਈ, ਧੰਨਵਾਦ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਬਾਈ।